ਹਾਂਜੀ, ਕੀ ਨਾਮ ਹੈ ਜੀ?
ਮੈਂ ਅਸ਼ੀਸ਼ ਕੁਮਾਰ ਪਟਵਾਰੀ, ਪਟਵਾਰ ਸਰਕਲ ਜਲਾਲਾਬਾਦ ਵਿਖੇ ਸੇਵਾਵਾਂ ਨਿਭਾ ਰਿਹਾ। ਕੱਲ ਮਿਤੀ ਇੱਕ ਸੱਤ ਦੋ ਹਜ਼ਾਰ ਚੌਵੀ ਨੂੰ ਤਹਿਸੀਲ ਜਲਾਲਾਬਾਦ ਦੇ ਮੁਕਾਮ ਤੇ ਮਿਊਨਿਸਪਲ ਕਮੇਟੀ ਦੇ ਵਿੱਚ ਜੋ ਸਰਕਾਰ ਆਪਕੇ ਦੁਆਰ ਦਾ ਕੈਂਪ ਲੱਗਿਆ ਸੀਗਾ, ਉਹਦੇ ਵਿੱਚ ਇਕੱਲੇ ਜਲਾਲਾਬਾਦ ਹਲਕੇ ਦੇ ਪਟਵਾਰੀ ਜਾਣੀ ਕਿ ਮੈਨੂੰ ਹੀ ਸੱਦਿਆ ਗਿਆ ਸੀਗਾ। ਉਸ ਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਜਿਹੜੀ ਹੈ ਕਿ ਉਹ ਵੀਡੀਓ ਤਕਰੀਬਨ ਜਦੋਂ ਵਾਇਰਲ ਹੋਈ ਹੈ, ਉਹਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਮੇਰੀ ਚੁੱਪੀ ਹੀ, ਮੈਂ ਇੱਕ ਬੋਲਿਆ ਨਹੀਂ ਉਹਦੇ ਵਿੱਚ, ਉਸ ਚੀਜ਼ ਨੂੰ ਹੀ ਉਹ ਦੋਸ਼ੀ ਮੰਨ ਰਹੇ ਨੇ। ਇਹ ਕੋਈ ਚੀਜ਼, ਕਿਸੇ ਦਾ ਚੁੱਪ ਰਹਿਣਾ, ਇਹ ਕੋਈ ਇਹ ਨਹੀਂ ਸ਼ੋਅ ਕਰਦੀ ਕਿ ਉਹ ਬੰਦਾ ਦੋਸ਼ੀ ਹੈ। ਉਹਨਾਂ ਦੀ ਪੜਤਾਲ ਕੀਤੇ ਤੋਂ ਬਿਨਾਂ ਇੰਨੀ ਭੱਦੀ ਸ਼ਬਦਾਵਲੀ ਵਰਤ ਦੇਣੀ ਇੱਕ ਰਿਪਿਊਟਡ ਪੋਸਟ ਨੂੰ, ਇਹ ਸ਼ੋਭਾ ਨਹੀਂ ਦਿੰਦਾ। ਬਾਕੀ ਉਹਨਾਂ ਦੀ ਜ਼ੁਬਾਨ, ਉਹਨਾਂ ਨੂੰ ਮੁਬਾਰਕ। ਅਸੀਂ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਜ਼ੁਬਾਨ ਨੂੰ ਅਮੀਰੀ ਬਖਸ਼ੇ। ਬਾਕੀ ਉਹ ਜੇ ਰਿਪਿਊਟਡ ਅਹੁਦੇ ਤੇ ਇਹ ਬਹੁਤ ਮੰਦ ਭਾਗੀ ਘਟਨਾ ਜਿਹੜੀ ਹੋਈ ਹੈ, ਕਿਉਂਕਿ ਕਿਸੇ ਵੀ ਮੁਲਾਜ਼ਮ ਨੂੰ ਇਸ ਤਰ੍ਹਾਂ ਪਬਲਿਕ ਦੇ ਸਾਹਮਣੇ ਜਲੀਲ ਕਰਨਾ, ਇਹ ਕਿਸੇ ਵੀ ਕਾਨੂੰਨ ਦੇ ਵਿੱਚ ਜਾਂ ਉਹਨਾਂ ਨੂੰ ਅਧਿਕਾਰ ਨਹੀਂ ਹੈਗਾ।
ਵੀਡੀਓ ਵਿੱਚ ਵੇਖਿਆ ਜਾ ਰਿਹਾ ਹੈ ਕਿ ਲੋਕ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਕਿ ਪੈਸੇ ਵੀ ਲਏ ਜਾ ਰਹੇ ਨੇ ਪੰਜ ਹਜ਼ਾਰ ਰੁਪਏ, ਫੋਨ ਵੀ ਨਹੀਂ ਚੱਕਦੇ, ਮਿਲਦੇ ਵੀ ਨਹੀਂ, ਅੱਗੇ ਹੀ ਬੰਦੇ ਰੱਖੇ ਹੋਏ ਨੇ।
ਉਹਦੇ ਵਿੱਚ ਜਲਾਲਾਬਾਦ ਸਰਕਲ ਮੈਂ ਗੱਲ ਕਰਦਾ, ਜਲਾਲਾਬਾਦ ਸਰਕਲ ਬਹੁਤ ਹੀ ਜ਼ਿਆਦਾ ਵੱਡਾ ਹੈ। ਉਸ ਦੇ ਵਾਸਤੇ ਐਮਐਲਏ ਸਾਹਿਬ ਨੂੰ ਵੀ ਕਿੰਨੀ ਵਾਰ ਮਿਲ ਕੇ, ਡੀਸੀ ਸਾਹਿਬ ਦੇ ਵੀ ਧਿਆਨ ਵਿੱਚ ਲਿਆ ਕੇ ਕਿ ਇਹ ਇਕੱਲੇ ਦੇ ਵੱਸ ਦੀ ਗੱਲ ਨਹੀਂ ਹੈਗੀ। ਮੈਂ ਅੱਜ ਵੀ ਦਾਅਵੇ ਨਾਲ ਕਹਿਣਾ ਕਿ ਇਕੱਲਾ ਪਟਵਾਰੀ ਉੱਥੇ ਅੱਜ ਇੱਕ ਉਹਨੂੰ ਚਲਾ ਕੇ ਦਿਖਾ ਦੇ ਤੇ ਮੈਂ ਆਪਣੀ ਨੌਕਰੀ ਤੋਂ ਅੱਜ ਰਿਜ਼ਾਈਨ ਦੇ ਦਿਆਂਗਾ। ਤੇ ਰਹੀ ਫੋਨ ਚੱਕਣ ਦੀ ਗੱਲ, ਉਹਦੇ ਵਿੱਚ ਮੈਨੂੰ ਰੋਜ਼ ਦੇ ਡੇਢ ਸੌ ਤੋਂ ਇੱਕ ਸੌ ਸੱਠ, ਪੰਤਾਲੀ, ਇੱਕ ਸੌ ਸੱਠ ਫੋਨ ਆਉਂਦੇ ਹੈ। ਔਨ ਐਵਰੇਜ ਜੇ ਉਹ ਕਾਊਂਟ ਕਰੀਏ ਤਾਂ ਦੋ ਮਿੰਟ ਪ੍ਰਤੀ ਇੱਕ ਫੋਨ ਹੈ। ਹੁਣ ਉਹਦੇ ਚ ਦੇ- ਦੱਸੋ ਮੈਂ ਦਫ਼ਤਰ ਦੇ ਵਿੱਚ ਬੈਠ ਕੇ ਕੰਮ ਕਰਾਂ ਜਾਂ ਲੋਕਾਂ ਦੇ ਫੋਨ ਅਟੈਂਡ ਕਰਾਂ?
ਜਿਹੜਾ ਪੈਸਿਆਂ ਦਾ ਆਰੋਪ ਲੱਗ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਇੱਕ ਪ੍ਰੀ ਪਲਾਨ ਸੀਗਾ। ਉਸ ਦੇ ਵਿੱਚ ਉਹ ਪੱਤਰਕਾਰ ਆਪਣੇ ਹਰੀਸ਼ ਸੇਤੀਆ ਜੀ ਵੱਲੋਂ, ਜੋ ਕਿ ਉਹਨਾਂ ਨੂੰ ਤਾਂ ਨਾ ਤਾਂ ਉਹ ਮੇਰੇ ਕਦੇ ਦਫ਼ਤਰ ਆਏ ਨੇ ਤੇ ਨਾ ਹੀ ਮੈਂ ਉਹਨਾਂ ਨੂੰ ਜਾਣਦਾ ਤੇ ਨਾ ਹੀ ਉਹਨਾਂ ਦਾ ਕੋਈ ਕੰਮ ਸੀਗਾ। ਉਹ ਤਾਂ ਜਿਸ ਤਰ੍ਹਾਂ ਇੱਕ ਹਵਾ ਦੇ ਵਿੱਚ ਤੀਰ ਛੱਡਿਆ ਉਹਨਾਂ, ਚਲੋ ਐਮਐਲਏ ਸਾਹਿਬ ਜਾਂ ਇੱਕ ਪਬਲਿਸਿਟੀ ਦੇਣ ਵਾਸਤੇ ਹੀ ਉਹਨਾਂ ਇੱਕ ਸਟੰਟ ਖੇਡਿਆ ਹੈ। ਹੋਰ ਇਸ ਤੋਂ ਇਲਾਵਾ ਉਹਦੇ ਵਿੱਚ ਕੁਛ
ਇਸ ਤਰੀਕੇ ਵਤੀਰਾ ਪਹਿਲੇ ਕਦੇ ਦੇਖਿਆ ਹੈ ਕਿਸੇ ਅਫਸਰ ਵੱਲੋਂ ਤੁਹਾਨੂੰ ਇਸ ਤਰੀਕੇ ਤਰੀਕੇ ਡੀਲ ਕੀਤਾ ਗਿਆ ਹੋਵੇ?
ਨਹੀਂ, ਅੱਜ ਤੱਕ ਅਸੀਂ ਜਿਉਂ ਵਤੀਰਾ ਇਹਨਾਂ ਦਾ ਰਿਹਾ ਹੈ ਸਾਡੇ ਪ੍ਰਤੀ, ਮੈਂ ਪੰਜਾਬ ਜਿੰਨ ਸਾਨੂੰ ਵੀ ਛੇ ਸੱਤ ਸਾਲ ਹੋ ਗਏ ਨੇ ਇਸ ਮਹਿਕਮੇ ਦੇ ਵਿੱਚ ਆਇਆ, ਕਿਸੇ ਵੀ ਡੀਸੀ ਵੱਲੋਂ ਇਸ ਤਰ੍ਹਾਂ ਦਾ ਮਾੜਾ ਇੰਨਾ ਵਤੀਰਾ ਨਹੀਂ ਕੀਤਾ ਗਿਆ।
ਅੱਜ ਕਿਸ ਗੱਲ ਨੂੰ ਲੈ ਕੇ ਹੋਟਲ ਵਿੱਚ ਜਿੰਦਾਬਾਦ ਤੇ ਮੁਰਦਾਬਾਦ ਕੀਤੀ ਜਾ ਰਹੀ ਹੈ ਜੀ?
ਇਹ ਜੀ ਅੱਜ ਹੀ ਦੀ ਰੈਵਨਿਊ ਪਟਵਾਰੀ ਯੂਨੀਅਨ ਫਾਜ਼ਿਲਕਾ ਵਾ ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਫਾਜ਼ਿਲਕਾ, ਜ਼ਿਲ੍ਹਾ ਫਾਜ਼ਿਲਕਾ, ਅੱਜ ਅਸੀਂ ਇਸ ਮੁਕਾਮ ਫਾਜ਼ਿਲਕਾ ਤੇ ਇਕੱਠੇ ਹੋਏ ਹਾਂ। ਇਹ ਕਿ ਕੱਲ੍ਹ ਮਿਤੀ ਇੱਕ ਨੂੰ ਜ਼ਿਲ੍ਹਾ ਅ, ਜ਼ਿਲ੍ਹਾ ਫਾਜ਼ਿਲਕਾ ਦੀ ਤਹਿਸੀਲ ਜਲਾਲਾਬਾਦ ਵਿਖੇ ਕੈਂਪ ਲਾਇਆ ਗਿਆ ਸੀਗਾ। ਕੈਂਪ ਦੇ ਵਿੱਚ ਜਿਹੜੇ ਹੈ ਸਾਡੇ ਪਟਵਾਰੀ ਵੱਲੋਂ, ਜਿਸ ਦਾ ਨਾਮ ਆਸ਼ੀਸ਼ ਕੁਮਾਰ ਹੈ, ਉਹਨੇ ਆਪਦੇ ਇੰਤਕਾਲ ਵਾ ਜਿਹੜਾ ਜਮ੍ਹਾਂਬੰਦੀਆਂ ਫਰਦਬੰਦ ਦਾ ਰਿਕਾਰਡ ਜਿਹੜਾ ਕੈਂਪ ਵਿੱਚ ਫੈਸਲੇ ਲਈ ਤਹਿਸੀਲਦਾਰ ਦੇ ਸਾਹਮਣੇ ਪੇਸ਼ ਕੀਤਾ, ਪਰ ਕਿ ਤਹਿਸੀਲਦਾਰ ਜਿਹੜੇ ਜਲਾਲਾਬਾਦ ਹੈ, ਉਹਨੇ ਜਿਹੜਾ ਕੰਮ ਜਿਹੜਾ ਇੱਕ ਇੰਤਕਾਲ ਕਰਕੇ ਬਾਕੀ ਇੰਤਕਾਲ ਛੱਡ ਤੇ ਫੈਸਲਾ ਨਹੀਂ ਕੀਤਾ। ਦੌਰੇ ਦੇ ਦੌਰਾਨ, ਚੈਕਿੰਗ ਦੇ ਦੌਰਾਨ ਡਾਕਟਰ ਸੇਨੂ ਦੁੱਗਲ, ਡਿਪਟੀ ਕਮਿਸ਼ਨਰ ਫਾਜ਼ਿਲਕਾ ਮੌਕੇ ਤੇ ਆਏ। ਉਹਨਾਂ ਨੇ ਬਿਨਾਂ ਕਿ ਤੱਥਾਂ ਦੀ ਪੜਤਾਲ ਕੀਤੇ, ਜੋ ਪਬਲਿਕ ਨੇ ਕਿਹਾ ਉਹਨੂੰ ਸੁਣ ਕੇ ਤੱਥਾਂ ਦੀ ਪੜਤਾਲ ਨਹੀਂ ਕੀਤੀ, ਸਾਡੇ ਪਟਵਾਰੀ ਨੂੰ ਭੱਦੀ ਸ਼ਬਦਾਵਲੀ ਬੋਲੀ ਹੈ ਤੇ ਕਿਹਾ ਕਿ ਤੁਸੀਂ ਮੇਰੇ ਪੀਐਨ ਦੇ ਬਰਾਬਰ ਬੈਠੋਗੇ। ਐਡੇ ਵੱਡੇ ਅਹੁਦੇ ਨੂੰ ਜਿਸ ਦਾ ਅਸੀਂ ਮਾਣ ਕਰਦੇ ਹਾਂ, ਆਦਰ ਕਰਦੇ ਹਾਂ, ਪਰ ਇਹੋ ਜਿਹੀ ਸ਼ਬਦਾਵਲੀ ਇਹ ਜੱਚਦੀ ਨਹੀਂ ਗੀ। ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵਾਰਨਿੰਗ ਦਿੰਨੇ ਆ ਵੀ ਅੱਜ ਤੋਂ ਦੋ ਤਰੀਕ ਸੱਤਵਾਂ ਮਹੀਨਾ ਚੌਵੀ ਜਲਾਲਾਬਾਦ ਤਹਿਸੀਲ ਪੂਰਨ ਤੌਰ ਤੇ ਬੰਦ ਰਹੇਗੀ। ਇਹਦਾ ਪੂਰਨ ਤੌਰ ਤੇ ਜਿਹੜੇ ਪਟਵਾਰੀ ਕਾਨੂੰਨ ਕੰਮ ਬੰਦ ਕਰੇਗਾ। ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਕਰਵਾਰ ਤੱਕ ਜੇਕਰ ਡਾਕਟਰ ਸੇਨੂ ਦੁੱਗਲ, ਡਿਪਟੀ ਕਮਿਸ਼ਨਰ ਫਾਜ਼ਿਲਕਾ ਜੀ ਆਪਣੇ ਜਿਹੜੇ ਬੋਲੇ ਗਏ ਅਪਸ਼ਬਦ ਹੈ, ਭੱਦੀ ਸ਼ਬਦਾਵਲੀ ਹੈ, ਉਹਨੂੰ ਵਾਪਸ ਨਹੀਂ ਲੈਂਦੇ, ਤਾਂ ਪੂਰੇ ਸੋਮਵਾਰ ਤੋਂ ਜਿਹੜਾ ਜ਼ਿਲ੍ਹਾ ਜਿਹੜਾ ਹੈ ਫਾਜ਼ਿਲਕਾ, ਤਹਿਸੀਲ ਅਬੋਹਰ, ਤਹਿਸੀਲ ਜਲਾਲਾਬਾਦ, ਤਹਿਸੀਲ ਫਾਜ਼ਿਲਕਾ ਪੂਰਨ ਤੌਰ ਤੇ ਮੁਕੰਮਲ ਤੌਰ ਤੇ ਬੰਦ ਰਹੇਗਾ। ਜੋ ਵੀ ਪਬਲਿਕ ਦਾ ਕੰਮ ਪ੍ਰਭਾਵਿਤ ਹੋਵੇਗਾ ਵਾ ਸਰਕਾਰ ਦਾ ਕੰਮ ਕੋਈ ਡਾਕ ਦਾ ਪ੍ਰਭਾਵਿਤ ਹੋਵੇਗਾ, ਇਹਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਹੈ ਉਹ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੀ ਹੋਵੇਗੀ। ਮੈਂ ਕੁਲਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਦੀ ਰੈਵਨਿਊ ਪਟਵਾਰੀ ਯੂਨੀਅਨ ਫਾਜ਼ਿਲਕਾ, ਸਾਡੇ ਮੀਤ ਪ੍ਰਧਾਨ ਪੰਜਾਬ, ਸੀਨੀਅਰ ਵਾਈਸ ਪ੍ਰਧਾਨ ਵਨ ਪੰਜਾਬ ਸਰਦਾਰ ਬਲਦੇਵ ਸਿੰਘ ਜੀ, ਦੀ ਰੈਵਨਿਊ ਕਾਨੂੰਨ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਚੰਦਰ ਜੀ ਆ ਸਾਡੇ ਵਿੱਚ ਹਾਜ਼ਰ ਹੈ। ਇਹ ਪੂਰਨ ਤੌਰ ਸਾਡੇ ਸਾਥ ਹੈ। ਇਹਨਾਂ ਦੇ ਸਾਡੇ ਤੋਂ ਜੋ ਵੀ ਤੁਸੀਂ ਗੱਲਬਾਤ ਕਰਨੀ ਹੈ, ਸਾਡੇ ਇਸ ਯੂਨੀਅਨ ਦੇ ਕਿਸੇ ਨੁਮਾਇੰਦੇ ਤੋਂ ਪੁੱਛ ਸਕਦੇ ਹੋ। ਅਸੀਂ ਤਿੰਨ ਤਿੰਨ ਸਰਕਲਾਂ ਦਾ ਕੰਮ ਸੰਭਾਲੀ ਬੈਠੇ ਹਾਂ। ਹਾਲਾਂਕਿ ਸਰਕਾਰ ਵੱਲੋਂ ਐਜ਼ ਪਰ ਲਾ ਅਸੀਂ ਇੱਕ ਸਰਕਲ ਦਾ ਕੰਮ ਕਰਨਾ ਹੁੰਦਾ ਹੈ, ਸਾਨੂੰ ਇੱਕ ਸਰਕਲ ਦੀ ਕ- ਤਨਖਾਹ ਮਿਲਦੀ ਹੈ, ਪਰ ਸਾਡੇ ਪਟਵਾਰੀ ਅਸੀਂ ਖੁਦ ਦੋ ਦੋ ਸਰਕਲਾਂ ਦਾ, ਤਿੰਨ ਤਿੰਨ ਸਰਕਲਾਂ ਦਾ ਕੰਮ ਕਰਦੇ ਹਾਂ ਤਾਂ ਕਿ ਪ੍ਰਸ਼ਾਸਨ ਦਾ ਕੰਮ ਚੱਲਦਾ ਰਹੇ। ਪਰ ਪ੍ਰਸ਼ਾਸਨ ਦੀਆਂ ਇਹੋ ਜਿਹੀਆਂ ਵਧੀਕੀਆਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਦਾ ਬਿਗਲ ਵਜਾਤਾ ਹੈ, ਆਉਣ ਵਾਲੇ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ। ਧੰਨਵਾਦ ਜੀ।
ਵਾਪਸ ਸ਼ਬਦ ਕਿਸ ਤਰ੍ਹਾਂ ਲਏ ਜਾਣਗੇ ਜੀ? ਜੋ ਸ਼ਬਦ ਡਿਪਟੀ ਕਮਿਸ਼ਨਰ ਵੱਲੋਂ ਕਹਤੇ ਕਿ ਤੁਸੀਂ ਕਿਹਾ ਵਾਪਸ ਨਹੀਂ ਆਉਂਦੇ, ਵਾਪਸ ਕਿਸ ਤਰ੍ਹਾਂ ਲਏ ਜਾਣਗੇ?
ਵਾਪਸ ਇਹ ਗੱਲ ਹੈ ਜੀ, ਜੇ ਅੱਗੇ ਤੋਂ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ ਜਾਂ ਇਹੋ ਜਿਹੀ ਸ਼ਬਦਾਵਲੀ ਬੋਲਦੀ ਬਿਨਾਂ ਤੱਥਾਂ ਦੇ ਪੜਤਾਲ ਕੀਤੇ, ਅਸੀਂ ਕਹਿੰਦੇ ਸਾਡੇ ਦਫ਼ਤਰ ਦੇ ਦਫ਼ਤਰਾਂ ਦੇ ਸਾਡੇ ਹਾਈ ਹੈੱਡ ਹੈ, ਸਾਡੇ ਹਾਇਰ ਕਮਾਂਡ ਹੈ, ਆਵੇ ਸਾਡੀ ਚੈਕਿੰਗ ਕਰੇ ਦਫ਼ਤਰਾਂ ਵਿੱਚ। ਸਾਡਾ ਪਟਵਾਰੀ ਦਾ ਕੰਮ ਪੂਰਾ ਨਹੀਂ ਕੁਛ, ਕੋਈ ਗੱਲ ਨਹੀਂ, ਸਸਪੈਂਡ ਕਰੇ, ਕੁਛ ਕਰੇ, ਪਰ ਜਿਹੜੀ ਸ਼ਬਦਾਵਲੀ ਹੈ, ਮੇਰੇ ਪੀਐਨ ਦੇ ਬਰਾਬਰ ਬੈਠੋ ਤੁਸੀਂ, ਜੇ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਵੀ ਹੈ, ਤੁਹਾਨੂੰ ਅਸੀਂ ਦਿੰਨੇ ਆ, ਤੁਸੀਂ ਵੇਖੋ ਵੀ ਕਿਹੋ ਜਿਹੀ ਸ਼ਬਦਾਵਲੀ ਬੋਲਦੇ ਪਏ ਆ। ਇਹ ਸ਼ਬਦਾਵਲੀ ਜੇ ਸਾਡੀ ਮੀਟਿੰਗ ਦੇ ਵਿੱਚ ਆ ਕੇ ਸਾਨੂੰ ਬੁਲਾ ਕੇ ਨਹੀਂ ਵਾਪਸ ਲੈਂਦੇ ਸ਼ਬਦਾਵਲੀ ਆਪਦੀ ਵੀ ਮੈਂ ਚਲੋ ਮੈਂ ਬੋਲਿਆ ਤੇ ਅੱਗੇ ਤੋਂ ਮੈਂ ਨਹੀਂ ਬੋਲਦੀ, ਤੇ ਇਸ ਤਰ੍ਹਾਂ ਜੇ ਨਹੀਂ ਇਹ ਆਪਦੀ ਸ਼ਬ- ਸ਼ਬਦਾਵਲੀ ਵਾਪਸ ਲੈਂਦੇ ਤਾਂ ਅਸੀਂ ਜਿਹੜੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਕਰਨੇ ਚਾਹੀਦੇ ਸੀ ਜੋ ਅੱਜ ਮੀਟਿੰਗ ਕੀਤੀ ਗਈ ਹੈ।
ਮੈਂ ਕਾਨੂੰਗੋ ਐਸੋਸੀਏਸ਼ਨ ਐਸੋਸੀਏਸ਼ਨ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਚੰਦਰ ਕੁਮਾਰ। ਜੋ ਕੱਲ ਘਟਨਾ ਵਾਪਰੀ।
ਜੋ ਮੰਦਭਾਗੀ ਗੱਲ ਡੀ ਸਾਹਿਬ ਨੇ ਕਹੀ ਸ਼ਾਨ ਦੇ ਖਿਲਾਫ, ਵੇਖੋ, ਕੰਮ ਦੇ ਵਿੱਚ ਜੋ ਵੀ ਕੰਮ ਤੋਂ ਪਿੱਛੇ ਹੈ ਜਾਂ ਉਹਦੀ ਪੜਤਾਲ ਹੋ ਸਕਦੀ ਹੈ ਕਿ ਕੰਮ ਨਹੀਂ ਹੋਏ, ਤਾਂ ਉਹ ਪੜਤਾਲ ਤੋਂ ਬਾਅਦ ਉਹਨੂੰ ਸਜ਼ਾ ਮਿਲ ਸਕਦੀ। ਪਰ ਜਿਹੜੀ ਸ਼ਬਦਾਵਲੀ ਵਰਤਣੀ ਹੈ, ਉਹ ਮੰਦਭਾਗੀ ਹੈ। ਉਹ ਸ਼ਬਦਾਵਲੀ ਦੇ ਰੋਸ ਵਜੋਂ ਅੱਜ ਜਿਹੜਾ ਕਿ ਅੱਜ ਮੀਟਿੰਗ ਕੀਤੀ ਗਈ, ਜੋ ਕਿ ਅੱਜ ਇਸ ਰੋਸ ਦੀ ਵਜ੍ਹਾ ਨਾਲ ਜਲਾਲਾਬਾਦ ਤਹਿਸੀਲ ਜਿਹੜਾ ਅੱਗੇ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਅਤੇ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਨੇ ਬਿਆਨ ਦਿੱਤੇ ਹੈ, ਉਹਦੇ ਨਾਲ ਸਾਡੀ ਕਾਨੂੰਗੋ ਐਸੋਸੀਏਸ਼ਨ ਉਹਦੇ ਨਾਲ ਸਮਰਥਨ ਕਰਦੀ ਹੈ ਅਤੇ ਜੋ ਉਲੀਕੇਗੀ ਪਟਵਾਰ ਯੂਨੀਅਨ, ਉਹਦੇ ਨਾਲ ਕਾਨੂੰਗੋ ਉਹਦੀ ਭੇਟ ਕਰੇਗੀ।
ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ ਪਿੰਡਾਂ 'ਚ ਕੈਂਪ ਲਗਾਏ ਗਏ ਸੀ, ਲੋਕਾਂ ਨੂੰ ਵਿਖਾਉਣ ਵਾਸਤੇ ਵੀ ਅਸੀਂ ਕੈਂਪ ਲਾ ਲਏ ਨੇ। ਭਾਵੇਂ ਜਿਹੜੀ ਪਬਲਿਕ ਦਫ਼ਤਰਾਂ ਵਿੱਚ ਆਉਂਦੀ ਉਹ ਉੱਥੋਂ ਮੁੜ ਜਾਵੇ, ਲੋਕਾਂ ਨੂੰ ਕੈਂਪ ਵਿਖਾਣੇ ਨੇ ਵੀ ਅਸੀਂ ਤੁਹਾਡੇ ਦੁਆਰ ਤੇ ਆਏ, ਕੈਂਪ ਲਾਏ ਨੇ, ਕੰਮ ਉੱਥੇ ਭਾਵੇਂ ਜ਼ੀਰੋ ਹੋਵੇ। ਜਿਵੇਂ ਤੁਸੀਂ ਵੇਖ ਰਹੇ ਜੇ, ਇੱਕ ਸੌ ਛਿਆਹਠ ਇੰਤਕਾਲ ਸ਼ੀਸ਼ ਕੁਮਾਰ ਪਟਵਾਰੀ ਨੇ ਉੱਥੇ ਪੇਸ਼ ਕੀਤੇ ਸੀ ਤਹਿਸੀਲਦਾਰ ਸਾਹਿਬ ਦੇ। ਪੱਚੀ ਤੋਂ ਲੈ ਕੇ ਤੀਹ ਫਰਦ ਬਦਲਾਂ ਪੇਸ਼ ਕੀਤੀਆਂ ਸੀ, ਜਿਨ੍ਹਾਂ ਵਿੱਚੋਂ ਸਿਰਫ ਇੱਕ ਇੰਤਕਾਲ ਮਨਜ਼ੂਰ ਕੀਤਾ ਗਿਆ। ਸਾਡੇ ਕੋਲ ਰਿਕਾਰਡ ਹੈ, ਅਸੀਂ ਦਿਖਾਵਾਂਗੇ। ਫਰਦ ਬਦਲਾਂ 'ਚ ਸਿਰਫ ਦੋ ਫਰਦ ਬਦਲਾਂ ਪੇਸ਼ ਕੀਤੇ ਗਿਆ। ਇਸੇ ਤਰ੍ਹਾਂ ਵੀ ਜਦੋਂ ਵੀ ਪਟਵਾਰੀ ਤਹਿਸੀਲ ਜਲਾਲਾਬਾਦ ਦੇ ਤਹਿਸੀਲਦਾਰ ਕੋਲ ਜਾਂਦੇ ਨੇ, ਉਹਨਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਹੈ, ਕਿਸੇ ਦਾ ਵੀ ਕੰਮ ਨਹੀਂ ਕੀਤਾ ਜਾਂਦਾ। ਹਰੇਕ ਵਾਰੀ ਕੋਈ ਕਦੇ ਤਹਿਸੀਲਦਾਰ ਕੋਲ ਇੰਤਕਾਲ ਲੈ ਕੇ ਜਾਂਦੇ ਨੇ, ਕਦੇ ਵਾਪਸ ਆ ਜਾਂਦੇ ਨੇ। ਗਲਤੀ ਤਹਿਸੀਲਦਾਰ ਦੀ ਤੇ ਦੋਸ਼ ਪਟਵਾਰੀ ਤੇ। ਪਟਵਾਰੀ ਨੇ ਕੀ ਕੀਤਾ? ਉੱਥੇ ਜਿਹੜੇ ਬੰਦੇ ਸੀ ਨਾ, ਜਿਹੜੇ ਕੈਂਪ 'ਚ ਆਏ ਸੀ, ਉਹ ਪ੍ਰਾਪਰਟੀ ਡੀਲਰ ਸੀ ਜਾਂ ਪੱਤਰਕਾਰ ਸੀ। ਉਹਦੇ ਵਿੱਚ ਜਾਇਜ਼ ਕੰਮ ਕਰਾਉਣ ਵਾਲਾ ਕੋਈ ਬੰਦਾ ਨਹੀਂ ਸੀਗਾ। ਜੇ ਇਸ ਤੋਂ ਪਹਿਲਾਂ ਜਿਹੜਾ ਇੱਕ ਸ਼ਖਸ ਗੱਲ ਕਰ ਰਿਹਾ ਸੀ, ਮੇਰਾ ਛੇ ਮਹੀਨਿਆਂ ਤੋਂ ਜਮਾਬੰਦੀ 'ਚ ਨਾਂ ਨਹੀਂ ਆ ਰਿਹਾ। ਪਿਛਲੀ ਜਦੋਂ ਜਮਾਬੰਦੀ ਬਣੀ ਸੀ, ਤਹਿਸੀਲਦਾਰਾਂ ਦੀ ਨਲਾਇਕੀਆਂ, ਲਗਭਗ ਪੰਦਰਾਂ ਸੌ ਇੰਤਕਾਲ ਪਿਛਲੀ ਜਮਾਬੰਦੀ ਵੇਲੇ ਦੋ ਹਜ਼ਾਰ ਅਠਾਰਾਂ ਉੱਨੀ ਦੀ ਜਮਾਬੰਦੀ ਬਣੀ ਸੀ, ਉਹਦੇ 'ਚ ਪੰਦਰਾਂ ਸੌ ਇੰਤਕਾਲ ਗਾਇਬ ਨੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਅਜੇ ਤੱਕ ਕੋਈ ਕੁਝ ਵੀ ਨਹੀਂ ਕੀਤਾ ਗਿਆ, ਉਹ ਇੰਤਕਾਲ ਲੱਭ ਕੇ ਨਹੀਂ ਦਿੱਤੇ ਗਏ। ਪਬਲਿਕ ਨੇ ਤਾਂ ਖਰਾਬ ਹੋਣਾ ਹੀ ਹੈ। ਰਹੀ ਗੱਲ ਸ਼ਹਿਰ ਜਲਾਲਾਬਾਦ ਦੀ, ਜਲਾਲਾਬਾਦ ਸ਼ਹਿਰ ਜੋ ਸੰਨ ਅਠਾਹਠ ਉਣਹੱਤਰ ਵੇਲੇ ਜਿਸ ਦੀਆਂ ਮੇਰੇ ਖਿਆਲ ਬਾਰਾਂ ਸੌ ਖਤੌਨੀਆਂ ਸੀ, ਚਾਰ ਹਜ਼ਾਰ ਖਤੌਨੀਆਂ ਬਣ ਗਈਆਂ। ਤੁਹਾਨੂੰ ਪਤਾ ਹੈ ਵੀ ਜਨਸੰਖਿਆ ਕਿੰਨੀ ਵੱਧ ਗਈ, ਪਾਪੂਲੇਸ਼ਨ ਕਿੰਨੀ ਵੱਧ ਗਈ। ਉਦੋਂ ਇੱਕ ਸਰਟੀਫਿਕੇਟ ਚਾਰ ਚਾਰ ਸਾਲ ਚੱਲਦਾ ਸੀ, ਹੁਣ ਇੱਕ ਸਰਟੀਫਿਕੇਟ ਇੱਕ ਸਾਲ ਵੀ ਨਹੀਂ ਚੱਲਦਾ। ਰੋਜ਼ਾਨਾ ਬੱਚੇ ਚਾਰ ਚਾਰ ਸਰਟੀਫਿਕੇਟ ਚੱਕੀ ਫਿਰਦੇ ਨੇ, ਸੌ ਸੌ ਦੋ ਦੋ ਸੌ ਸਰਟੀਫਿਕੇਟ ਇੱਕ ਪਟਵਾਰੀ ਰਿਪੋਰਟ ਕਰਦਾ, ਚਾਰ ਚਾਰ ਸੌ ਤਿੰਨ ਤਿੰਨ ਸੌ ਫੋਨ ਆਉਂਦੇ ਨੇ ਪਟਵਾਰੀ ਨੂੰ। ਪਟਵਾਰੀ ਫੋਨ ਚੱਕੇਗਾ ਕਿ ਕੰਮ ਕਰੇਗਾ?
ਤੁਸੀਂ ਆਪ ਸਿਆਣੇ ਜੇ, ਜੇ ਪਟਵਾਰੀ ਫੋਨ ਚੱਕੇਗਾ ਤਾਂ ਕੰਮ ਕਿਵੇਂ ਕਰੇਗਾ? ਲੋਕ ਕਹਿੰਦੇ ਸਾਡਾ ਫੋਨ ਨਹੀਂ ਚੱਕਦਾ, ਇਹ ਫਿਰ ਆਪਰੇਟਰ ਲੱਗ ਗਿਆ। ਜਿੰਨੀ ਦੇਰ ਤੱਕ ਜਲਾਲਾਬਾਦ ਸ਼ਹਿਰ ਨੂੰ ਦੋ ਹਿੱਸਿਆਂ 'ਚ ਨਹੀਂ ਵੰਡਿਆ ਜਾਂਦਾ, ਪੰਜਾਬ ਸਰਕਾਰ ਦੀ ਲੈਟਰ ਹੈਗੀ ਹੈ ਵੀ ਜਿਹੜੇ ਸ਼ਹਿਰ ਵੱਡੇ ਨੇ ਉੱਥੇ ਕਟੌਨੀਆਂ ਵੱਧ ਗਈਆਂ ਨੇ, ਉਹਨਾਂ ਦਾ ਰਕਬਾ ਵੱਧ ਗਿਆ, ਨੰਬਰ ਖਸਰੇ ਵੱਧ ਗਏ ਨੇ, ਉਹ ਸਰਕਲਾਂ ਨੂੰ ਦੋ ਦੋ ਭਾਗਾਂ 'ਚ ਵੰਡਿਆ ਜਾਵੇ। ਐਵੇਂ ਸ਼ਹਿਰ ਗੁਰੂ ਸਾਹਿਬ ਨੂੰ ਤਿੰਨ ਭਾਗਾਂ 'ਚ ਵੰਡਿਆ ਹੈ। ਸਾਡੀ ਮੰਗ ਏ ਜਿਵੇਂ ਫਾਜ਼ਿਲਕਾ ਸ਼ਹਿਰ ਏ, ਜਲਾਲਾਬਾਦ ਸ਼ਹਿਰ, ਇਹਦੇ ਦੋ ਤੋਂ ਤਿੰਨ ਸਰਕਲ ਕੀਤੇ ਜਾਣ। ਜਿੰਨੀ ਦੇਰ ਤੱਕ ਇਹ ਸਰਕਲ ਵਧਾਏ ਨਹੀਂ ਜਾਂਦੇ, ਉਨੀ ਦੇਰ ਤੱਕ ਜਲਾਲਾਬਾਦ ਸ਼ਹਿਰ ਦਾ ਕੋਈ ਵੀ ਪਟਵਾਰੀ ਕੰਮ ਨਹੀਂ ਕਰੇਗਾ। ਰਹੀ ਗੱਲ ਡੀਸੀ ਸਾਹਿਬ ਦੀ, ਡੀਸੀ ਸਾਹਿਬ ਨੇ ਜੋ ਮਾਨਹਾਨੀ ਕੀਤੀ ਹੈ ਸਾਡੇ ਪਟਵਾਰੀ ਦੀ, ਉਹ ਵੀ ਮੁਲਾਜ਼ਮ ਨੇ, ਉਹ ਸਾਡੇ ਅਫਸਰ ਨੇ, ਉਹ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ, ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ। ਇਹ ਨਹੀਂ ਵੀ ਇੱਕ ਪਟਵਾਰੀ ਨੂੰ ਕਹੇ ਵੀ ਤੂੰ ਮੇਰਾ ਪੀਅਨ ਲੱਗਿਆ, ਪੀਅਨ ਦੇ ਬਰਾਬਰ ਬੈਠੇਗਾ, ਇਹਦੇ 'ਚ ਹੱਤਕ ਨਹੀਂ ਹੈਗੀ। ਅਸੀਂ ਡੀਸੀ ਸਾਹਿਬ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਾਂਗੇ। ਜੇ ਤੱਕ ਉਹਨੇ ਇਹ ਆਪ ਦੇ ਕਹੇ ਹੋਏ ਸ਼ਬਦਾਂ ਪ੍ਰਤੀ ਮੁਆਫੀ ਨਾ ਮੰਗੀ ਯੂਨੀਅਨ ਕੋਲੋਂ, ਤਾਂ ਅਸੀਂ ਇਸ ਸੰਘਰਸ਼ ਨੂੰ ਬਹੁਤ ਲੰਬਾ ਲੈ ਕੇ ਜਾਵਾਂਗੇ। ਅਸੀਂ ਲੋੜ ਪਈ ਤਾਂ ਪੰਜਾਬ ਲੈਵਲ ਤੱਕ ਵੀ ਲੈ ਕੇ ਜਾਵਾਂਗੇ। ਸਾਨੂੰ ਮੁਕਤਸਰ ਜ਼ਿਲ੍ਹੇ ਤੋਂ, ਮੋਗਾ ਜ਼ਿਲ੍ਹੇ ਤੋਂ, ਫਿਰੋਜ਼ਪੁਰ ਜ਼ਿਲ੍ਹੇ ਤੋਂ ਪਹਿਲਾਂ ਹੀ ਕਾਲਾਂ ਆ ਗਈਆਂ ਨੇ, ਅਸੀਂ ਤੁਹਾਡੇ ਨਾਲ ਆ, ਈਵਨ ਸਾਰਾ ਪੰਜਾਬ ਸਾਡੇ ਨਾਲ ਹੈ। ਜੇ ਇਹ ਡਾਕਟਰ ਸੇਨੂ ਦੁੱਗਲ ਡੀਸੀ ਸਾਹਿਬ ਫਾਜ਼ਿਲਕਾ ਨੇ ਆਪਣੇ ਬੋਲੇ ਹੋਏ ਅਪਸ਼ਬਦਾਂ ਨੂੰ ਵਾਪਸ ਨਾ ਲਿਆ ਤੇ ਇਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇ।
ਫਿਲਹਾਲ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਤਹਿਸੀਲ ਜਲਾਲਾਬਾਦ ਦਾ ਕੰਮ ਅੱਜ ਤੋਂ ਬੰਦ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਬਾਡੀ ਵੱਲੋਂ ਪਾਏ ਗਏ ਮਤੇ ਮੁਤਾਬਕ ਸ਼ੁੱਕਰਵਾਰ ਤੱਕ ਜੇ ਉਹਨਾਂ ਨੇ ਇਹ ਇਹ ਸ਼ਬਦ ਆਪਣੇ ਵਾਪਸ ਨਾ ਲਏ, ਯੂਨੀਅਨ ਬੁਲਾ ਕੇ ਸੈਟੀਸਫਾਈ ਨਾ ਕੀਤਾ, ਤੇ ਸੋਮਵਾਰ ਤੋਂ ਸਾਰਾ ਜ਼ਿਲ੍ਹਾ ਦੀ ਰੈਵਨਿਊ ਪਟਵਾਰ ਯੂਨੀਅਨ ਤੇ ਕਾਨੂੰਗੋ ਐਸੋਸੀਏਸ਼ਨ ਆਪਣਾ ਸਾਰਾ ਕੰਮ ਬੰਦ ਕਰ ਦੇ, ਜਿਸ ਦੀ ਜ਼ਿੰਮੇਵਾਰੀ ਡੀਸੀ ਫਾਜ਼ਿਲਕਾ ਦੀ। ਠੀਕ ਹੈ।